ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਫੋਰਟਿਸ ਹਸਪੀਟਲ ਨੇ ਰਿਪੋਰਟ ਜਾਰੀ ਕੀਤੀ, ਮੈਡੀਕਲ ਬੁਲੇਟਿਨ ਆਪਣੇ ਰਾਜਵੀਰ ਦਾ, ਤੇ ਉਹਦੇ ਵਿੱਚ ਹੁਣ ਉਹਨਾਂ ਨੇ ਕਾਫੀ ਚੀਜ਼ਾਂ ਕਲੀਅਰ ਦੱਸੀਆਂ ਨੇ। ਤੇ ਉਹਦੇ ਅਕੋਰਡਿੰਗਲੀ ਜੋ ਬਰੇਨ ਦੀ ਐਕਟੀਵਿਟੀ, ਬਰੇਨ ਦੀ ਰਿਕਵਰੀ ਆ, ਬਹੁਤ ਹੀ ਨਾ ਦੇ ਬਰਾਬਰ ਆ। ਬਰੇਨ ਪੂਰੀ ਤਰ੍ਹਾਂ ਨਹੀਂ, ਜਿੱਦਾਂ ਰਿਕਵਰ ਹੋਣਾ ਚਾਹੀਦਾ ਸੀ ਉਦਾਂ ਨਹੀਂ ਹੋ ਰਿਹਾ। ਤੇ ਇਹ ਯਾਨੀ ਉਹਨਾਂ ਦੀ ਕੰਡੀਸ਼ਨ ਹਜੇ ਵੀ ਨਾਜ਼ੁਕ ਆ। ਜਿੱਦਾਂ ਪਹਿਲਾਂ ਆਪਾਂ ਬੜੀਆਂ ਗੱਲਾਂ ਸੁਣੀਆਂ ਕਿ ਕਾਫੀ ਰਿਕਵਰ ਹੋ ਗਏ ਆ ਤੇ ਕਾਫੀ ਚੇਂਜ ਆਏ ਆ, ਠੀਕ ਹੋ ਰਹੇ ਆ, ਪਰ ਇਦਾਂ ਦਾ ਹਜੇ ਆਪਾਂ ਇਹ ਨਹੀਂ ਕਹਿ ਸਕਦੇ। ਜੋ ਮੈਡੀਕਲ ਬੁਲੇਟਿਨ ਆਇਆ ਡਾਕਟਰਾਂ ਦਾ, ਉਹਨਾਂ ਦੇ ਦੱਸਣ ਅਨੁਸਾਰ ਬਰੇਨ ਦਾ ਕੋਈ ਰਿਕਵਰੀ ਵਾਲੀ ਜ਼ਿਆਦਾ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀ। ਤੇ ਬਾਕੀ ਕੁਛ ਇਹ ਹੈ ਕਿ ਜਿੱਦਾਂ ਆਕਸੀਜਨ ਲੈਵਲ ਠੀਕ ਹੋ ਰਿਹਾ ਜਾਂ ਆਪਣਾ ਬੀਪੀ ਵਗੈਰਾ ਉਹ ਠੀਕ ਹੋ ਗਿਆ। ਤੇ ਬਾਕੀ ਜੋ ਬਰੇਨ ਦੀ ਮੇਨ ਗੱਲ ਆ, ਕਿਉਂਕਿ ਬਰੇਨ ਕੰਮ ਕਰੂਗੀ ਤੇ ਕੰਮ ਤਾਂ ਫੇਰ ਹੀ ਸੈੱਟ ਆਉਣਾ, ਤੇ ਬਰੇਨ ਦੇ ਵਿੱਚ ਅਜੇ ਕੋਈ ਰਿਕਵਰੀ ਹੋ ਨਹੀਂ ਰਹੀ। ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜੋ ਉਸ ਦਿਨ ਦੋ ਵਾਰ ਕਾਰਡੀਅਕ ਅਰੈਸਟ ਆਏ ਆ, ਤੇ ਉਹਦੇ ਨਾਲ ਜੋ ਬਰੇਨ ਨੂੰ ਆਕਸੀਜਨ ਦੀ ਜੋ ਸਪਲਾਈ ਹੁੰਦੀ, ਉਹ ਉਸ ਸਮੇਂ ਰੁਕੀ, ਤੇ ਉਹਦੇ ਨਾਲ ਜੋ ਬਰੇਨ ਦੇ ਸੈੱਲ ਆ ਜੋ ਉਹ ਡੀਐਕਟੀਵੇਟ ਹੋ ਗਏ, ਡੈੱਡ ਹੋ ਗਏ। ਉਹਦਾ ਕਰਕੇ ਇਹ ਸਮਾਂ ਲੈ ਰਹੇ, ਕਿਉਂਕਿ ਬਰੇਨ ਦੀ ਜੋ ਕਈ ਵਾਰੀ ਕੋਮਾ 'ਚ ਪੇਸ਼ੈਂਟ ਚਲੇ ਜੇ ਤੇ ਉਹ ਬਹੁਤ ਸਮਾਂ ਲੱਗ ਜਾਂਦਾ ਉਹਨਾਂ ਨੂੰ ਹੋਸ਼ 'ਚ ਆਉਣ ਲਈ, ਕਈਆਂ ਨੂੰ ਸਾਲ-ਸਾਲ ਵੀ ਲੱਗ ਜਾਂਦਾ। ਬਾਕੀ ਇਹ ਯੰਗ ਆ, ਇੱਕ ਤਾਂ ਇਹਨਾਂ ਦੀ ਡਾਈਟ ਅੱਛੀ ਸੀ ਤੇ ਐਕਸਰਸਾਈਜ਼ ਵਗੈਰਾ ਕਰਦੇ ਸੀ ਪ੍ਰੋਪਰ, ਇਸ ਲਈ ਲੋਕਾਂ ਨੂੰ ਇਹ ਉਮੀਦ ਸੀ ਕਿ ਹੋ ਸਕਦਾ ਇਹ ਜਲਦੀ ਰਿਕਵਰ ਕਰ ਜਾਣ। ਤੇ ਪਰ ਪਹਿਲਾਂ ਤਾਂ ਬੜਾ ਕੁਝ ਲੋਕ ਕਹਿ ਰਹੇ ਸੀ ਕਿ ਕਾਫੀ ਰਿਕਵਰੀ ਹੈ, ਵੀ ਇੱਕ ਵਾਰੀ ਵਾਹਿਗੁਰੂ ਨੇ ਸੁਣ ਲਈ ਹੈ, ਅੱਗੇ ਨਾਲੋਂ ਕਾਫੀ ਜ਼ਿਆਦਾ ਚੇਂਜ ਆਇਆ। ਪਰ ਅੱਜ ਜੋ ਮੈਡੀਕਲ ਬੁਲੇਟਿਨ ਦੇ ਹਿਸਾਬ ਨਾਲ ਤਾਂ ਫੇਰ ਹਜੇ ਵੀ ਚਿੰਤਾ ਦਾ ਵਿਸ਼ਾ ਹੀ ਬਣਿਆ। ਹਜੇ ਕੋਈ ਪੂਰੀ ਤਰ੍ਹਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਬਹੁਤ ਅੱਛੀ ਰਿਕਵਰੀ ਹੈ, ਕੋਈ ਨਾ ਮਾਤਰ ਆ। ਹਜੇ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਚੱਲ ਰਹੀ ਹੈ, ਕਿਉਂਕਿ ਜਿੰਨਾ ਚਿਰ ਬਰੇਨ ਐਕਟਿਵ ਨਹੀਂ ਹੁੰਦੀ, ਓਨਾ ਚਿਰ ਆਪਾਂ ਕੀ ਸਮਝੀਏ ਕਿ ਕੀ ਰਿਕਵਰ ਆ। ਕੋਈ ਬਾਕੀ ਚੀਜ਼ਾਂ ਦੀ ਰਿਕਵਰੀ ਵੀ ਜ਼ਰੂਰੀ ਹੈ, ਪਰ ਬਰੇਨ ਤਾਂ ਸਭ ਤੋਂ ਜ਼ਰੂਰੀ, ਬਰੇਨ ਨਾਲ ਹੀ ਚੱਲਦਾ ਬੰਦਾ। ਸੋ ਵਾਹਿਗੁਰੂ ਅੱਗੇ ਅਰਦਾਸਾਂ ਕਰੋ ਕਿ ਛੇਤੀ ਵਿੱਚ ਠੀਕ ਹੋਵੇ ਤੇ ਆਪਣੇ ਬੱਚਿਆਂ 'ਚ ਜਾਵੇ। Thank you, ਸਤਿ ਸ਼੍ਰੀ ਅਕਾਲ।